ਸ੍ਰੀ ਵਾਹਿਗੁਰੂ ਸਾਹਿਬ ਜੀ। ਧੰਨੈ ਸੇਵਿਆ ਬਾਲ ਬੁੱਧ, ਤਿਰਲੋਚਨ ਗੁਰ ਮਿਲ ਭਈ ਸਿੱਧ। ਧੰਨੈ ਸੇਵਿਆ ਬਾਲ ਬੁੱਧ, ਤਿਰਲੋਚਨ ਗੁਰ ਮਿਲ ਭਈ ਸਿੱਧ। ਬੇਣੀ ਕਉ ਗੁਰ ਕੀਓ ਪਰਗਾਸ, ਰੇ ਮਨ ਤੂੰ ਭੀ ਹੋਹਿ ਦਾਸ। ਬੇਣੀ ਕਉ ਗੁਰ ਕੀਓ ਪਰਗਾਸ, ਰੇ ਮਨ ਤੂੰ ਭੀ ਹੋਹਿ ਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵੱਛਲ ਕਿਰਪਾ ਦੇ ਖਜ਼ਾਨੇ, ਵਾਲੀਏ ਕੁਲ ਆਲਮ ਤਖਤਾਂ ਤੇ ਸੁਭਾਈਮਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਮਿਲ ਬੈਠੇ ਗੁਰੂ ਪਿਆਰੇ, ਗੁਰੂ ਸਵਾਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ, ਜੋ ਸਤਿਗੁਰੂ ਜੀਆਂ ਨੇ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ, ਨਦਰੀ ਮੋਖ ਦੁਆਰ ਦੇ ਮਹਾਂਵਾਕ ਅਨੁਸਾਰ। ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜਾਂ ਬਾਣੀਆਂ ਦੇ ਨਿਤਨੇਮ ਸ੍ਰੀ ਆਸਾ ਜੀ ਕੀ ਵਾਰ ਦੀ ਗੁਰਬਾਣੀ ਆਪ ਜੀਆਂ ਨੇ ਸਰਵਣ ਕੀਤੀ ਹੈ। ਉਪਰੰਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਲੜੀਵਾਰ ਕਥਾ ਵਿਚਾਰ, ਜੋ ਕਿ ਬਸੰਤ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਮਹਾਰਾਜ ਜੀਆਂ ਦੇ ਇਹ ਅਸ਼ਟਪਦੀਆਂ ਵਾਲਾ ਪਾਵਨ ਪਵਿੱਤਰ ਸ਼ਬਦ 1192 ਅੰਗ ਤੇ ਸੁਭਾਈਮਾਨ, ਜੋ ਸਤਿਗੁਰੂ ਜੀ ਪਰਮੇਸ਼ਰ ਦੀ ਭਗਤੀ ਕਰਨ ਵਾਲੇ, ਉਹਦੀ ਇਬਾਦਤ ਕਰਨ ਵਾਲੇ, ਉਹਨਾਂ ਭਗਤਾਂ ਦਾ ਜ਼ਿਕਰ ਕਰ ਰਹੇ ਹਨ। ਸੋ ਆਓ ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਗੁਰੂ ਕੀ ਗੁਰਬਾਣੀ ਇਤਿਹਾਸ ਭਾਈ ਗੁਰਦਾਸ ਜੀ ਦੇ ਵਾਰਾਂ ਦੇ ਵਿੱਚੋਂ ਕਥਾ ਵਿਚਾਰ ਸਰਵਣ ਕਰੀਏ। ਸਾਰੀ ਸੰਗਤ ਰਸਨਾ ਤੋਂ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੇਣੀ ਕਉ ਗੁਰ ਕੀਓ ਪਰਗਾਸ। ਭਗਤ ਬੇਣੀ ਜੀ ਦੀ ਗੱਲ ਕਰਦੇ ਹੋਏ ਸਤਿਗੁਰੂ ਜੀ ਫਰਮਾਨ ਕਰਦੇ ਨੇ, ਕਹਿੰਦੇ ਬੇਣੀ ਕਉ ਗੁਰ ਕੀਓ ਪ੍ਰਗਾਸ। ਭਗਤ ਬੇਣੀ ਜੀ ਕਉ, ਉਹਨਾਂ ਦੇ ਗੁਰ ਗੁਰਾਂ ਨੇ ਜਿਸ ਪਰਮੇਸ਼ਰ ਦੇ ਗਿਆਨ ਦਾ ਪ੍ਰਕਾਸ਼ ਕੀਤਾ, ਕਿਉਂਕਿ ਗੁਰੂ ਤੋਂ ਹੀ ਅਗਿਆਨਤਾ ਦਾ ਅੰਧੇਰਾ ਖਤਮ ਹੁੰਦਾ ਹੈ ਤੇ ਗੁਰੂ ਹੀ ਗਿਆਨ ਦਾ ਪ੍ਰਗਾਸ ਕਰਦਾ ਹੈ। ਅਗਿਆਨਤਾ ਦੇ ਅੰਧੇਰੇ ਨੂੰ ਖਤਮ ਕਰਕੇ ਗਿਆਨ ਦਾ ਪ੍ਰਕਾਸ਼ ਕਰ ਦੇਣਾ, ਉਸ ਨੂੰ ਹੀ ਗੁਰੂ ਕਹਿੰਦੇ ਨੇ। ਅੰਦਰ ਦਾ ਹਨੇਰਾ ਜਿਹੜਾ ਨਾ, ਅਗਿਆਨਤਾ ਦਾ ਹਨੇਰਾ, ਦੁਈ ਦਵੈਤ ਦਾ ਹਨੇਰਾ ਜਿਹੜਾ ਅੰਦਰ ਆਤਮਾ ਨੂੰ ਹਨੇਰਾ ਆ, ਗੁਰੂ ਦੀਪਕ ਰੂਪ ਹੈ। ਦੀਪਕ ਜਿਹੜਾ ਹੈ, ਦੀਵਾ ਜਿਹੜਾ ਹੈ, ਉਹ ਪ੍ਰਗਾਸ ਕਰਦਾ, ਪ੍ਰਕਾਸ਼ ਕਰ ਦਿੰਦਾ, ਦੱਸ ਦਿੰਦਾ ਵੀ ਇੱਥੇ ਟੋਆ ਆ, ਇੱਥੇ ਨੀਵੀਂ ਜਗ੍ਹਾ, ਇੱਥੇ ਉੱਚੀ ਜਗ੍ਹਾ ਆ। ਹੱਥ ਦੇ ਵਿੱਚ ਦੀਵਾ ਫੜਿਆ ਹੋਵੇ ਤੇ ਫਿਰ ਬੰਦਾ ਕਦੇ ਡਿੱਗਦਾ ਨਹੀਂ। ਹਨੇਰੇ ਦੇ ਵਿੱਚ ਕਿਤੇ ਵੀ ਖੂਹ ਖਾਤੇ 'ਚ ਡਿੱਗ ਸਕਦਾ ਹੈ। ਪਾਤਸ਼ਾਹ ਇਸੇ ਤਰ੍ਹਾਂ ਗੁਰੂ ਜਿਹੜਾ ਆ ਨਾ, ਦੀਪਕ ਗੁਰੂ, ਜਦੋਂ ਅਸੀਂ ਵਿਸ਼ਿਆਂ ਵਿਕਾਰਾਂ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਖੂਹ ਖਾਤੇ ਵਿੱਚ ਡਿੱਗਣ ਤੋਂ ਗੁਰੂ ਬਚਾ ਲੈਂਦਾ ਆ। ਐਸੇ ਖੂਹ ਖਾਤਿਆਂ ਵਿੱਚ ਡਿੱਗਣ ਤੋਂ ਗੁਰੂ ਹੀ ਬਚਾ ਸਕਦਾ ਹੈ। ਕਿ ਪਾਤਸ਼ਾਹ ਫਰਮਾਨ ਕਰਦੇ ਨੇ, ਬੇਣੀ ਕਉ ਗੁਰ ਕੀਓ ਪ੍ਰਗਾਸ। ਬੇਣੀ ਨੂੰ ਗੁਰੂ ਨੇ ਪ੍ਰਕਾਸ਼ ਦਿੱਤਾ, ਅੰਦਰ ਦਾ ਚਾਨਣ ਬਖਸ਼ਿਸ਼ ਕੀਤਾ, ਅੰਦਰ ਦਾ ਚਾਨਣ। ਇਹ ਬੇਣੀ ਭਗਤ ਜਿਹੜਾ ਹੈ ਨਾ, ਬੇਣੀ ਭਗਤ ਜੀ ਬੜੇ ਵਿਦਵਾਨ, ਪਰਮੇਸ਼ਰ ਦਾ ਨਾਮ ਜਪਣ ਵਾਲੇ ਭਗਤ ਹੋਏ ਨੇ।
ਜਿਹੜੇ ਮਾਇਆ ਤੋਂ ਰਹਿਤ ਬਿਲਕੁਲ ਨਿਸ਼ਕਾਮ ਸੇਵਾ ਕਰਦੇ ਨੇ। ਕਹਿੰਦੇ ਰਾਜੇ ਦੇ ਦਰਬਾਰ ਦੇ ਵਿੱਚ ਕਥਾ ਕਰਨ ਜਾਂਦੇ ਨੇ, ਕਥਾ ਕਰਦੇ ਨੇ ਤੇ ਬਾਕੀ ਸਾਰਾ ਦਿਨ ਜਿਹੜਾ ਆ ਉਹ ਪਰਮੇਸ਼ਰ ਦੀ ਭਗਤੀ ਵਿੱਚ ਜੁੜੇ ਰਹਿੰਦੇ ਨੇ। ਅੰਮ੍ਰਿਤ ਵੇਲੇ ਉੱਠ ਕਰਕੇ ਪਰਮੇਸ਼ਰ ਦੀ ਭਗਤੀ 'ਚ ਜੁੜ ਜਾਂਦੇ ਨੇ। ਰਾਜੇ ਦੇ ਦਰਬਾਰ 'ਚ ਕਥਾ ਕਰਨ ਜਾਂਦੇ ਆ, ਪਰ ਕਦੀ ਪੈਸਾ ਨਹੀਂ ਮੰਗਿਆ, ਕਦੀ ਲਾਲਚ ਨਹੀਂ ਕੀਤਾ ਕਿ ਮੈਨੂੰ ਇੰਨੇ ਪੈਸੇ ਚਾਹੀਦੇ ਆ, ਮੈਨੂੰ ਆਹ ਕੁਝ ਚਾਹੀਦਾ, ਆਹ ਵਸਤੂਆਂ ਚਾਹੀਦੀਆਂ ਨੇ। ਉਸ ਸਮਿਆਂ ਦੇ ਵਿੱਚ ਪੰਡਤ ਜਿਹੜੇ ਹੁੰਦੇ ਸਨ, ਰਾਜ ਦਰਬਾਰ ਦੇ ਵਿੱਚ ਰਾਜੇ ਨੂੰ ਕਥਾ ਸੁਣਾਉਣੀਆਂ, ਸਾਖੀਆਂ ਸੁਣਾਉਣੀਆਂ ਤੇ ਉਹਨਾਂ ਦੀ ਤਨਖਾਹ ਹੁੰਦੀ ਸੀ, ਜਾਂ ਹੋਰ ਕੁਝ ਰਾਜੇ ਕੋਲੋਂ ਮੰਗਦੇ ਰਹਿਣਾ ਵੀ ਆਹ ਦੇ ਦਿਓ, ਉਹ ਦੇ ਦਿਓ। ਭਗਤ ਬੇਣੀ ਜੀ ਜਿਹੜੇ ਆ ਨਿਸ਼ਕਾਮ ਹੀ ਸੇਵਾ ਕਰਦੇ ਆ, ਕਦੀ ਮੰਗਿਆ ਹੀ ਨਹੀਂ ਕੁਝ। ਘਰ ਦੇ ਵਿੱਚ ਬਹੁਤ ਗਰੀਬੀ ਆ, ਬਹੁਤ ਜ਼ਿਆਦਾ ਗਰੀਬੀ। ਕਹਿੰਦੇ ਜਦੋਂ ਘਰ ਦੇ ਵਿੱਚ ਜਾਂਦੇ ਨੇ ਤੇ ਘਰ ਵਾਲੀ ਪੁੱਛਦੀ ਆ ਨਾ, ਹੁਣ ਇਸਤਰੀ ਨੇ ਘਰ ਪ੍ਰਸ਼ਾਦਾ ਪਾਣੀ ਪਕਾਉਣਾ ਹੁੰਦਾ, ਕੋਈ ਆਏ ਗਏ ਨੂੰ ਵੀ ਛਕਾਉਣਾ ਹੁੰਦਾ, ਕੋਈ ਸੇਵਾ ਕਰਨੀ। ਉਹ ਪੁੱਛਦੀ ਹੈ ਵੀ ਕੋਈ ਮਾਇਆ ਲੈ ਕਰਕੇ ਆਓ, ਘਰ ਦੇ ਵਿੱਚ ਕੋਈ ਰਸਤ ਪਾਣੀ ਚਾਹੀਦੀ ਹੈ, ਕਈ ਲੋੜਾਂ ਹੁੰਦੀਆਂ ਘਰ ਦੇ ਵਿੱਚ। ਤੇ ਭਗਤ ਸਾਹਿਬ ਜੀ ਕਹਿ ਦਿੰਦੇ ਆ, ਕੋਈ ਗੱਲ ਨਹੀਂ, ਕਥਾ ਚੱਲ ਰਹੀ ਹੈ, ਕਥਾ ਮੱਧ 'ਚ ਜਾਵੇਗੀ ਤੇ ਤਾਂ ਹੀ ਕੋਈ ਕੁਝ ਮਿਲੇਗਾ, ਫਿਰ ਲੈ ਕੇ ਆਵਾਂਗੇ। ਪਰ ਮੰਗਦੇ ਨਹੀਂ। ਜਿਹੜੇ ਗੁਰੂ ਦੇ ਪਿਆਰੇ ਹੁੰਦੇ ਆ ਨਾ, ਕਦੇ ਕਿਸੇ ਦੇ ਮੁਥਾਜ ਨਹੀਂ ਹੁੰਦੇ, ਕਿਸੇ ਦੇ ਮੁਥਾਜ। ਉਹ ਮੰਗਦੇ ਆ ਤੇ ਆਪਣੇ ਪਰਮੇਸ਼ਰ ਕੋਲੋਂ ਮੰਗਦੇ ਆ, ਗੁਰੂ ਦੇ ਕੋਲੋਂ ਮੰਗਦੇ ਆ, ਕਿਸੇ ਤੋਂ ਨਹੀਂ ਮੰਗਦੇ। ਉਹ ਭਗਤੀ ਦੇ ਵਿੱਚ ਲੀਨ ਰਹਿੰਦੇ ਆ। ਕਹਿੰਦੇ ਇਸੇ ਤਰ੍ਹਾਂ ਬਹੁਤ ਘਰ ਦੇ ਵਿੱਚ ਗਰੀਬੀ ਆ, ਬਸ ਇੱਧਰੋਂ ਉੱਧਰੋਂ ਕਰਕੇ ਘਰ ਦਾ ਕੋਈ ਗੁਜ਼ਾਰਾ ਚੱਲਦਾ, ਕਦੀ ਪ੍ਰਸ਼ਾਦਾ ਪੱਕ ਗਿਆ, ਛਕ ਲਿਆ, ਨਹੀਂ ਛਕਿਆ, ਨਹੀਂ ਪੱਕਿਆ ਤੇ ਨਹੀਂ ਛਕਿਆ। ਕਹਿੰਦੇ ਘਰ ਦੇ ਵਿੱਚ ਭਗਤ ਬੇਣੀ ਜੀ ਦੇ ਪੁੱਤਰ ਪੈਦਾ ਹੋਇਆ, ਛੋਟਾ ਜਿਹਾ ਬੱਚਾ ਜਨਮਿਆ ਤੇ ਘਰ ਦੇ ਵਿੱਚ ਹੁਣ ਬੱਚਾ ਪੈਦਾ ਹੋਇਆ ਹੋਵੇ ਤੇ ਕਈ ਵਸਤੂਆਂ ਚਾਹੀਦੀਆਂ ਨੇ, ਕਈ ਕੁਝ ਚਾਹੀਦਾ। ਲੋਕ ਵਧਾਈਆਂ ਦੇਣ ਵਾਸਤੇ ਆਏ, ਘਰ ਦੇ ਵਿੱਚ ਮੂੰਹ ਮਿੱਠਾ ਕਰਾਉਣ ਵਾਸਤੇ ਤੇ ਕੀ ਹੋਣਾ ਸੀ, ਘਰ ਦੇ ਵਿੱਚ ਬੁੱਕ ਆਟਾ ਵੀ ਨਹੀਂ, ਘਰ ਦੇ ਵਿੱਚ ਕੁਝ ਵੀ ਨਹੀਂ ਹੈ। ਤੇ ਭਗਤ ਬੇਣੀ ਜੀ ਐਨ ਸਹਿਜ ਸੁਭਾਈ ਪਰਮੇਸ਼ਰ ਦੀ ਭਗਤੀ ਵਿੱਚ ਜੁੜੇ ਨੇ। ਕਦੀ ਨਹੀਂ ਸੋਚਿਆ ਵੀ ਆਹ ਚਾਹੀਦਾ, ਉਹ ਚਾਹੀਦਾ। ਪਰਮੇਸ਼ਰ ਦੀ ਬੰਦਗੀ ਕਰਦੇ ਨੇ, ਉਹਦੀ ਇਬਾਦਤ ਕਰਦੇ ਨੇ ਤੇ ਉਹਦਾ ਸ਼ੁਕਰਾਨਾ ਹੀ ਕਰਦੇ ਨੇ ਪਰਮੇਸ਼ਰ ਦਾ। ਕਹਿੰਦੇ ਕੀ ਵਰਤਾਰਾ ਵਰਤਿਆ?
ਜਦੋਂ ਐਸਾ ਸਮਾਂ ਘਰ ਦੇ ਵਿੱਚ ਆਇਆ, ਘਰ ਵਾਲੀ ਨੇ ਸੋਚਿਆ ਵੀ ਲੋਕ ਆਉਣਗੇ ਕੋਈ ਵਧਾਈ ਦੇਣ ਵਾਸਤੇ, ਘਰ ਦੇ ਵਿੱਚ ਤੇ ਕੋਈ ਬੁੱਕ ਆਟਾ ਵੀ ਨਹੀਂ ਹੈ। ਉਸ ਸਮੇਂ ਤੇ ਗੁੜ ਆਦਿ ਹੀ ਹੁੰਦਾ ਸੀ, ਕਿਸੇ ਨੇ ਵਧਾਈ ਦੇਣ ਆਉਣਾ ਤੇ ਗੁੜ ਦੇ ਨਾਲ ਮੂੰਹ ਮਿੱਠਾ ਕਰਾ ਦੇਣਾ। ਗੁੜ ਤੇ ਘਰ ਦੇ ਵਿੱਚ ਕਿੱਥੋਂ, ਕਦੇ ਆਟਾ ਵੀ ਨਹੀਂ। ਕਹਿੰਦੇ ਕੀ ਹੋਇਆ, ਪਰਮੇਸ਼ਰ ਅਕਾਲ ਪੁਰਖ ਆਪ ਰਾਜੇ ਦਾ ਰੂਪ ਧਾਰਨ ਕਰਕੇ ਆ ਗਿਆ। ਪਰਮੇਸ਼ਰ ਆਪ ਰਾਜਾ ਬਣ ਕੇ ਆ ਗਿਆ। ਘਰ ਦੇ ਵਿੱਚ ਬਹੁਤ ਸਾਰੇ ਪਦਾਰਥ ਲੈ ਕਰਕੇ ਆਏ, ਬਹੁਤ ਸਾਰੇ ਪਦਾਰਥ, ਬਹੁਤ ਸਾਰੇ ਪਦਾਰਥ ਘਰ ਦੇ ਵਿੱਚ ਦੇਣੇ ਕੀਤੇ, ਮਾਲਾ ਮਾਲ ਕਰਤਾ। ਜੋ ਵੀ ਘਰ ਦੇ ਵਿੱਚ ਪਦਾਰਥ ਚਾਹੀਦੇ ਸੀ ਸਾਰੇ ਪਦਾਰਥ। ਰਾਜੇ ਦਾ ਰੂਪ ਧਾਰਨ ਕਰਕੇ ਆਏ। ਘਰਵਾਲੀ ਨੇ, ਭਗਤ ਬੇਣੀ ਜੀ ਦੀ ਘਰਵਾਲੀ ਨੂੰ ਕਹਿਣਾ ਕੀਤਾ ਵੀ ਅਜੇ ਤੇ ਕਥਾ ਮੱਧ ਦੇ ਵਿੱਚ ਗਈ ਹੈ, ਜਦੋਂ ਭੋਗ ਪਵੇਗਾ ਤੇ ਫਿਰ ਹੋਰ ਵੀ ਬਹੁਤ ਸਾਰੇ ਪਦਾਰਥ ਤੁਹਾਨੂੰ ਦਵਾਂਗੇ, ਅਜੇ ਇੰਨੇ ਪਦਾਰਥ ਲਓ। ਸਾਰਾ ਜੋ ਵੀ ਘਰ ਦੇ ਵਿੱਚ ਕੋਈ ਵਸਤੂਆਂ ਦੀ ਜ਼ਰੂਰਤ ਹੋਇਆ ਕਰਦੀ ਹੈ, ਸਾਰੀਆਂ ਵਸਤੂਆਂ ਦੇਣੀਆਂ ਕੀਤੀਆਂ। ਭਗਤ ਬੇਣੀ ਜੀ ਪਰਾਂ ਦੂਰ ਜਾ ਕਰਕੇ ਇਕਾਂਤ ਦੇ ਵਿੱਚ ਬੈਠੇ ਨੇ ਪਰਮੇਸ਼ਰ ਦੀ ਬੰਦਗੀ ਦੇ ਵਿੱਚ, ਤੇ ਰਾਜੇ ਰੂਪ ਦੇ ਵਿੱਚ ਪਰਮੇਸ਼ਰ ਆਪ ਉੱਥੇ ਜਾ ਕਰਕੇ ਮਿਲੇ ਭਗਤ ਜੀ ਨੂੰ। ਬੜੇ ਪ੍ਰਸੰਨ ਹੋਏ ਭਗਤ ਜੀ ਤੇ ਗਲ ਦੇ ਨਾਲ ਲਾਉਣਾ ਕੀਤਾ, ਗਲ ਦੇ ਨਾਲ ਲਾ ਕਰਕੇ ਖੁਸ਼ੀਆਂ ਬਖਸ਼ ਕੀਤੀਆਂ। ਜਿਹੜੇ ਪਰਮੇਸ਼ਰ ਦੇ ਹੁਕਮ ਦੇ ਵਿੱਚ ਰਹਿੰਦੇ ਨੇ, ਭਾਣੇ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਕਾਰਜ ਫਿਰ ਪਰਮੇਸ਼ਰ ਆਪ ਹੀ ਸਵਾਰ ਦਿੰਦਾ, ਸਾਰੇ ਕਾਰਜ ਆਪ ਸਵਾਰਦਾ ਆ। ਪਾਤਸ਼ਾਹ ਗੁਰਬਾਣੀ ਅੰਦਰ ਫਰਮਾਨ ਕਰਦੇ ਨਾ, ਧਰ ਜੀਅਰੇ ਇਕ ਟੇਕ ਤੂੰ ਲਾਹੇ ਬਿਡਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਪਾਤਸ਼ਾਹ ਕਹਿੰਦੇ ਤੂੰ ਪਰਮੇਸ਼ਰ ਦਾ ਨਾਮ ਧਿਆ, ਤੇਰੇ ਕਾਰਜ ਆਪ ਹੀ ਸਾਰੇ ਰਾਸ ਆ ਜਾਣਗੇ। ਰੱਖੇ ਰਖਣ ਹਾਰ ਆਪ ਸਵਾਰਿਅਨ, ਗੁਰ ਕੀ ਪੈਰੀ ਰੱਖੇ ਰਖਣ ਹਾਰ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਹੈ, ਰਖਣ ਹਾਰ ਹੈ, ਸਾਰਿਆਂ ਦੀ ਪੈਜ ਰੱਖਦਾ ਹੈ, ਸਾਰਿਆਂ ਦੀ ਪੈਜ ਰੱਖਣ ਵਾਲਾ ਹੈ। ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੂਖ ਜਾਹੇ। ਪਾਤਸ਼ਾਹ ਸਾਰਿਆਂ ਦੀ ਟੇਕ ਆਪ ਹੀ ਰੱਖਦਾ ਨਾ, ਆਪ ਹੀ ਸਾਰਿਆਂ ਦੀ ਪੈਜ ਸਵਾਰਦਾ ਹੈ ਤੇ ਸਾਰਿਆਂ ਨੂੰ ਦਾਤਾਂ ਵੰਡਦਾ ਹੈ, ਸਾਰਿਆਂ ਦੇ ਕਾਰਜ ਆਪ ਹੀ ਸਵਾਰਦਾ ਹੈ।
ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ। ਜਿਹੜੇ ਵੀ ਗੁਰੂ ਦੀ ਪੈਰੀ ਪੈ ਜਾਂਦੇ ਆ, ਚਰਨੀਂ ਪੈ ਜਾਂਦੇ ਆ, ਸਤਿਗੁਰੂ ਜੀ ਉਹਨਾਂ ਦੇ ਕਾਰਜ ਫਿਰ ਆਪ ਹੀ ਸਵਾਰ ਦਿੰਦੇ ਆ, ਸਾਰੇ ਕਾਰਜ ਆਪ ਸਵਾਰਦੇ ਆ ਪਾਤਸ਼ਾਹ ਮਹਾਰਾਜ। ਥਿਰ ਘਰ ਬੈਸਹੁ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸਾਰੇ ਕਾਰਜ ਆਪ ਸਵਾਰਦੇ ਨੇ। ਇਸੇ ਤਰ੍ਹਾਂ ਭਗਤ ਬੇਣੀ ਜੀ ਦੇ ਕਾਰਜ ਪਰਮੇਸ਼ਰ ਨੇ ਆਪ ਸਵਾਰਨੇ ਕੀਤੇ, ਆਪ ਸਾਰੇ ਕਾਰਜ ਜਿਹੜੇ ਆਪ ਸਵਾਰਨੇ ਕੀਤੇ ਹੈ। ਉਸ ਨੂੰ ਭਾਈ ਗੁਰਦਾਸ ਜੀਆਂ ਨੇ ਵੀ ਆਪਣੀਆਂ ਵਾਰਾਂ ਦੇ ਵਿੱਚ, ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੇ ਵਿੱਚ ਬਿਆਨ ਕੀਤਾ ਹੈ। ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ, ਗੁਰਮੁਖ ਬੇਣੀ ਭਗਤ ਕਰ ਜਾਈ ਇਕਾਂਤ ਬਹਿ ਲਿਵ ਲਾਵੈ। ਕਹਿੰਦੇ ਗੁਰਮੁਖ ਜਨ, ਭਗਤ ਬੇਣੀ ਜੀ ਗੁਰਮੁਖ ਜਿਹੜਾ ਹੈ, ਭਗਤ ਕਰ, ਪਰਮੇਸ਼ਰ ਦੀ ਭਗਤੀ ਕਰਦਾ ਆ, ਇਕਾਂਤ ਵਿੱਚ ਜਾ ਕਰਕੇ ਬੈਠ ਕਰਕੇ ਤੇ ਲਿਵ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ, ਉਹਨਾਂ ਦੇ ਨਾਲ ਜੋੜਦਾ ਹੈ, ਬੰਦਗੀ ਕਰਦਾ, ਇਬਾਦਤ ਕਰਦਾ ਹੈ। ਕਰਮ ਕਰੈ ਅਧਿਆਤਮੀ ਹੋਰਸ ਕਿਸੈ ਨ ਲਖ ਲਖਾਵੈ। ਅਧਿਆਤਮਿਕ ਕਰਮ ਕਰਦਾ ਆ, ਅਧਿਆਤਮਿਕ ਕਰਮ ਆਤਮਾ ਦੀ ਪ੍ਰਾਪਤੀ ਵਾਸਤੇ ਨਾ ਨਿਸ਼ਕਾਮ ਕਰਮ ਕਰੈ, ਨਿਸ਼ਕਾਮ ਕਰਮ ਕਰਦਾ ਹੈ। ਅਧਿਆਤਮਿਕ ਕਰਮ ਆਤਮਾ ਪ੍ਰਾਪਤੀ ਵਾਸਤੇ, ਕਿਉਂਕਿ ਆਤਮਾ ਦੇ ਕਰਮ, ਬਾਹਰ ਦੇ ਕਰਮ ਕਰਦੇ ਆ ਪਦਾਰਥਾਂ ਵਾਸਤੇ, ਤੇ ਆਤਮਾ ਦੇ ਲਈ ਕਰਮ ਕਰਨੇ ਆਤਮਾ ਨੂੰ ਬਲਵਾਨ ਬਣਾਉਣ ਵਾਸਤੇ, ਆਤਮ ਵਾਸਤੇ। ਆਪਣੇ ਆਪ ਨੂੰ ਕਹਿੰਦੇ ਕਰਮਾਂ ਦਾ ਅਭਿਮਾਨੀ ਨਹੀਂ ਮੰਨਦੇ ਹੁੰਦੇ ਸੀ। ਭਗਤ ਬੇਣੀ ਜੀ ਆਪਣੇ ਆਪ ਨੂੰ ਕਰਮਾਂ ਦੇ ਅਭਿਮਾਨੀ ਨਹੀਂ ਮੰਨਦੇ। ਕਹਿੰਦੇ ਕਰਨ ਕਰਾਵਨ ਆਪੇ ਆਪ, ਉਹੀ ਕਰਨ ਕਾਰਜ ਸਾਰਾ ਕੁਝ ਕਰਨ ਹਾਰ ਹੈ ਪਰਮੇਸ਼ਰ ਹੀ ਅਕਾਲ ਪੁਰਖ ਵਾਹਿਗੁਰੂ ਜੀ। ਘਰ ਆਇਆ ਜਾਂ ਪੁੱਛੀਐ, ਰਾਜ ਦੁਆਰ ਗਿਆ ਅਲਾਵੈ। ਕਹਿੰਦੇ ਜਦੋਂ ਘਰ ਆਉਂਦੇ ਆ ਤੇ ਘਰ ਵਾਲੀ ਪੁੱਛਦੇ ਆ ਵੀ ਤੁਸੀਂ ਗਏ, ਰਾਜ ਦਰਬਾਰ ਦੇ ਵਿੱਚ ਗਏ ਸੀ ਕਥਾ ਸੁਣਾਉਣ ਵਾਸਤੇ, ਤੇ ਘਰ ਹੁਣ ਜਦੋਂ ਘਰ ਆਉਣਾ ਬੰਦੇ ਨੇ ਤੇ ਘਰ ਵਾਲੀ ਨੇ ਪੁੱਛਣਾ ਹੀ ਆ ਵੀ ਕੀ ਲੈ ਕੇ ਆਇਆ, ਕੋਈ ਵਸਤੂ ਲਿਆਂਦੀ, ਕੋਈ ਪੈਸਾ ਲਿਆਂਦਾ, ਤੁਸੀਂ ਸਵੇਰ ਦੇ ਗਏ। ਤੇ ਭਗਤ ਬੇਣੀ ਜੀ ਪਰਮੇਸ਼ਰ ਦੀ ਬੰਦਗੀ ਕਰਦੇ ਨੇ, ਪਰਮੇਸ਼ਰ ਦਾ ਕਾਰਜ ਕਰਦੇ ਨੇ, ਰੱਬ ਦਾ ਕਾਰਜ, ਬੰਦਗੀ ਦੇ ਵਿੱਚ ਲੀਨ ਰਹਿੰਦੇ ਨੇ। ਤੇ ਘਰ ਜਾਇਆਂ ਨੂੰ ਪੁੱਛਦੇ ਆ, ਕਹਿੰਦੇ ਘਰ ਸਭ ਵਥੂ ਮੰਗੀਅਨ ਵਲ ਛਲ ਕਰਕੇ ਝੱਤ ਲੰਘਾਵੈ। ਹੁਣ ਘਰ ਦੇ ਵਿੱਚ ਸਾਰੀਆਂ ਵਸਤੂਆਂ ਚਾਹੀਦੀਆਂ ਨੇ, ਵਸਤੂਆਂ ਮੰਗੀਆਂ ਜਾਂਦੀਆਂ ਵੀ ਪ੍ਰਸ਼ਾਦੇ ਪਾਣੀ ਵਾਸਤੇ ਰਸਤ ਪਾਣੀ ਚਾਹੀਦੀ ਆ, ਪਹਿਨਣ ਵਾਸਤੇ ਕੱਪੜੇ ਚਾਹੀਦੇ ਆ, ਆਹ ਚਾਹੀਦਾ, ਉਹ ਚਾਹੀਦੀ ਆ, ਕਿੰਨੀਆਂ ਵਸਤੂਆਂ ਹੁੰਦੀਆਂ ਘਰ ਦੇ ਵਿੱਚ। ਹੁਣ ਘਰੋਂ ਜਿਹੜਾ ਉਹ ਮੰਗਦੇ ਆ ਵੀ ਆਹ ਵਸਤੂਆਂ ਚਾਹੀਦੀਆਂ। ਕਹਿੰਦੇ ਵਲ ਛਲ ਕਰਕੇ ਝੱਤ ਲੰਘਾਵੈ। ਤੇ ਭਗਤ ਬੇਣੀ ਜੀ ਇੱਦਾਂ ਟਾਲ ਮਟੋਲ ਕਰਕੇ ਕੁਝ ਵਕਤ ਲੰਘਾਉਂਦੇ ਨੇ, ਸਮਾਂ ਲੰਘਾਉਂਦੇ ਨੇ ਵੀ ਕੋਈ ਗੱਲ ਨਹੀਂ, ਪਰ ਮਾਇਆ ਉਹ ਮੰਗਦੇ ਨਹੀਂ ਕਿਸੇ ਤੋਂ, ਨਿਸ਼ਕਾਮ ਹੀ ਸੇਵਾ ਕਰਦੇ ਨੇ, ਮਾਇਆ ਨਹੀਂ ਲੈਂਦੇ, ਮਾਇਆ ਮੰਗਦੇ ਨਹੀਂ। ਹੁਣ ਪਰਮੇਸ਼ਰ ਵੀ ਆਪਣੇ ਭਗਤਾਂ ਨੂੰ ਕਸਵੱਟੀ ਤੇ ਲਾ ਕਰਕੇ ਪਰਖਦਾ ਨਾ ਵੀ ਕਿੰਨਾ ਕੁ ਸਿਦਕ ਰੱਖਦੇ ਆ, ਕਦੇ ਲਾਲਚੀ ਤੇ ਨਹੀਂ, ਕਦੇ ਡੋਲਦੇ ਤਾਂ ਨਹੀਂ। ਭਗਤ ਬੇਣੀ ਜੀ ਇੱਦਾਂ ਸਮਾਂ ਲੰਘਾਈ ਜਾਂਦੇ ਆ। ਕਹਿੰਦੇ ਫਿਰ ਕੀ ਹੋਇਆ, ਵੱਡਾ ਸਾਂਗ ਵਰਤਦਾ ਉਹ ਇੱਕ ਮਨ ਪਰਮੇਸ਼ਰ ਧਿਆਵੈ। ਕਹਿੰਦੇ ਵੱਡਾ ਸਾਂਗ ਜਿਹੜਾ ਨਾ ਕੌਤਕ ਵਰਤਦਾ ਹੈ, ਵਰਤਿਆ। ਉਹ ਭਗਤ ਜੀ ਤਾਂ ਇੱਕ ਮਨ ਹੋ ਕਰਕੇ ਪਰਮੇਸ਼ਰ ਨੂੰ, ਅਕਾਲ ਪੁਰਖ ਵਾਹਿਗੁਰੂ ਜੀ ਨੂੰ ਧਿਆ ਰਹੇ ਨੇ, ਧਿਆਉਂਦੇ ਸੀ ਤੇ ਉਹਨਾਂ ਦੇ ਘਰ ਦੇ ਵਿੱਚ ਕਹਿੰਦੇ ਪੁੱਤਰ ਪੈਦਾ ਹੋਇਆ। ਵਧਾਈਆਂ ਦੇਣ ਵਾਲਿਆਂ ਦੇ ਘਰ ਵਿੱਚ ਚੱਲ ਕਰਕੇ ਆਏ ਤੇ ਘਰ ਦੇ ਵਿੱਚ ਕੋਈ ਗੁੜ ਆਦਿਕ, ਸ਼ੱਕਰ ਆਦਿਕ ਕੁਝ ਵੀ ਨਹੀਂ, ਕੋਈ ਪਦਾਰਥ ਨਹੀਂ ਹੈ। ਫਿਰ ਕਹਿੰਦੇ ਪੈਜ ਸਵਾਰੈ ਭਗਤ ਦੀ ਰਾਜਾ ਹੋਏ ਕੈ ਘਰ ਚਲ ਆਵੈ। ਆਪਣੇ ਭਗਤ ਦੀ ਪੈਜ ਸਵਾਰਨ ਵਾਸਤੇ ਨਾ, ਆਪਣੇ ਭਗਤ ਦੀ ਪੈਜ ਰੱਖਣ ਵਾਸਤੇ ਰਾਜੇ ਦਾ ਰੂਪ ਧਾਰਨ ਕਰਕੇ ਪਰਮੇਸ਼ਰ ਆਪ ਚੱਲ ਕਰਕੇ ਆਇਆ। ਆਖੋ ਸਤਨਾਮ। ਪਰਮੇਸ਼ਰ ਆਪ ਚੱਲ ਕਰਕੇ ਆਇਆ। ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ, ਕਹਿੰਦੇ ਪੈਜ ਸਵਾਰੈ ਭਗਤ ਦੀ ਰਾਜਾ ਹੋਏ ਕੈ ਘਰ ਚਲੇ ਆਵੈ। ਰਾਜਾ ਹੋ ਕਰਕੇ ਘਰ ਚੱਲ ਕਰਕੇ ਆਏ ਨੇ ਆਪਣੇ ਭਗਤ ਦੀ ਪੈਜ ਸਵਾਰਨ ਵਾਸਤੇ। ਦੇ ਦਿਲਾਸਾ ਤੁਸ ਕੈ ਅਣਗਣਤੀ ਖਰਚੀ ਪਹੁੰਚਾਵੈ। ਤੇ ਭਗਤ ਬੇਣੀ ਜੀ ਦੇ ਘਰ ਵਾਲੇ ਨੂੰ ਦਿਲਾਸਾ ਦਿੰਦੇ ਆ ਵੀ ਆਹ ਤੁਸੀਂ ਖਰਚਾ ਪਹੁੰਚਾਉਂਦੇ, ਖਰਚਾ ਦਿੰਦੇ ਆ, ਖਰਚੀ ਪਹੁੰਚਾਵੈ, ਆਹ ਖਰਚਣ ਵਾਸਤੇ ਮਾਇਆ, ਆਹ ਪਦਾਰਥ ਸਾਰੇ ਜੋ ਜੋ ਘਰ ਦੇ ਵਿੱਚ ਜ਼ਰੂਰਤ ਹੁੰਦੀ ਹੈ ਸਾਰੇ ਪਦਾਰਥ ਆ ਗਏ। ਤੇ ਕਹਿਣਾ ਕੀਤਾ ਵੀ ਅਜੇ ਕਥਾ ਮੱਧ 'ਚ ਗਈ ਆ, ਭੋਗ ਪਿਆ ਤੇ ਫਿਰ ਹੋਰ ਪਦਾਰਥ ਆਉਣਗੇ, ਹੋਰ ਮਾਇਆ ਦੇਵਾਂਗੇ। ਇੰਨੇ ਕੁ ਤੁਸੀਂ ਖਰਚੋ ਵਰਚੋ, ਇੰਨੇ ਕੁ ਪਦਾਰਥ ਜਿਹੜੇ ਆ ਖਰਚੋ। ਉਸ ਨੂੰ ਦਿਲਾਸਾ ਦੇ ਕਰਕੇ ਅਣਗਣਤੀ ਖਰਚੀ ਪਹੁੰਚਾਵੈ। ਤੇ ਸਾਰੇ ਹੀ ਖਰਚੀ, ਅਣਗਿਣਤ ਹੀ ਪਦਾਰਥ ਤੇ ਪੈਸੇ ਖਰਚਣ ਲਈ ਪਹੁੰਚਾਵੈ, ਪਹੁੰਚਾ ਦਿੱਤੇ ਪਰਮੇਸ਼ਰ ਨੇ ਆਪ ਹੀ ਰਾਜੇ ਦਾ ਰੂਪ ਧਾਰਨ ਕਰਕੇ। ਫਿਰ ਫਰਮਾਨ ਕਰਦੇ ਭਾਈ ਗੁਰਦਾਸ ਜੀ, ਕਹਿੰਦੇ ਉੱਥੋਂ ਆਇਆ ਭਗਤ ਪਾਸ, ਹੋਈ ਦਇਆਲ ਹੇਤ ਉਪਜਾਵੈ। ਕਹਿੰਦੇ ਫਿਰ ਉੱਥੋਂ ਚੱਲ ਕਰਕੇ ਇੱਥੇ ਭਗਤ ਜੀ ਬੈਠੇ ਸਨ, ਇਕਾਂਤ ਦੇ ਵਿੱਚ ਪਰਮੇਸ਼ਰ ਦੀ ਭਗਤੀ ਕਰਦੇ ਨੇ। ਫਿਰ ਪਰਮੇਸ਼ਰ ਉੱਥੇ ਚੱਲ ਕਰਕੇ ਆਏ, ਭਗਤ ਦੇ ਪਾਸ ਚੱਲ ਕਰਕੇ ਆਪ ਗਏ ਨੇ। ਫਿਰ ਜਾ ਕਰਕੇ ਆਪ ਜਿੱਦਾਂ ਪਿਤਾ ਬੱਚੇ ਨੂੰ ਪਿਆਰ ਕਰਦਾ ਨਾ, ਇੱਦਾਂ ਗਲਵੱਕੜੀ ਵਿੱਚ ਲੈ ਕਰਕੇ ਪਿਆਰ ਕਰਨਾ ਕੀਤਾ ਵੀ ਇੰਨਾ ਸਿਦਕ, ਇੰਨਾ ਭਰੋਸਾ ਪਰਮੇਸ਼ਰ ਤੇ, ਮਨ ਦੇ ਵਿੱਚ ਕੋਈ ਲੋਭ ਨਹੀਂ, ਕੋਈ ਲਾਲਚ ਨਹੀਂ। ਪਰਮੇਸ਼ਰ ਨੇ ਗਲ ਦੇ ਵਿੱਚ, ਗਲਵੱਕੜੀ ਵਿੱਚ ਲੈਣਾ ਕੀਤਾ, ਗਲ ਨਾਲ ਲਾਉਣਾ ਕੀਤਾ। ਭਗਤ ਜਨਾ ਜੈਕਾਰ ਕਰਾਵੈ। ਭਾਈ ਗੁਰਦਾਸ ਜੀ ਅਖੀਰਲੀ ਪੰਕਤੀ ਵਿੱਚ ਫਰਮਾਨ ਕਰਦੇ ਨੇ, ਕਹਿੰਦੇ ਭਗਤ ਜਨਾ ਜੈਕਾਰ ਕਰਾਵੈ। ਇਸ ਪ੍ਰਕਾਰ ਭਗਤ ਵਛਲ ਪ੍ਰਭੂ ਪਰਮੇਸ਼ਰ ਆਪਣੇ ਭਗਤ ਜਨਾਂ ਦੀ ਜੈਕਾਰ ਜੈਕਾਰ ਕਰਾਵੈ, ਕਰਾਉਂਦਾ, ਜੈ ਜੈਕਾਰਾਂ ਕਰਾ ਦਿੰਦੇ ਆ। ਪਰਮੇਸ਼ਰ ਜਿਹੜਾ ਨਾ ਆਪਣੇ ਭਗਤਾਂ ਦੀਆਂ ਜੈ ਜੈਕਾਰਾਂ ਕਰਾਉਂਦੇ ਨੇ, ਜੈ ਜੈਕਾਰਾਂ ਕਰਾ ਦਿੰਦੇ ਨੇ ਆਪਣੇ ਭਗਤ ਦੀਆਂ। ਇਉਂ ਭਾਈ ਗੁਰਦਾਸ ਜੀ ਪ੍ਰੇਰਨਾ ਵਾਸਤੇ ਭਗਤਾਂ ਦੇ ਜੀਵਨ ਬਾਰੇ ਜਿਹੜਾ ਆ ਉਹ ਦੱਸਦੇ ਨੇ ਕਿ ਭਗਤਾਂ ਦਾ ਐਸਾ ਜੀਵਨ ਗੁਰਬਾਣੀ ਦੇ ਵਿੱਚ ਸਤਿਗੁਰੂ ਜੀ ਨੇ ਟੂਕ ਮਾਤਰ ਦ੍ਰਿਸ਼ਟਾਂਤ ਦਿੱਤਾ ਆ। ਭਾਈ ਗੁਰਦਾਸ ਜੀ ਨੇ ਉਸ ਫਿਰ ਗੱਲ ਨੂੰ ਖੁੱਲ੍ਹਣਾ ਕੀਤਾ ਹੈ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੱਸ ਰਹੇ ਨੇ ਕਿ ਬੇਣੀ ਕਉ ਗੁਰ ਕੀਓ ਪ੍ਰਗਾਸ, ਕਿ ਬੇਣੀ ਜਿਹੜਾ ਸੀ ਭਗਤ ਬੇਣੀ, ਗੁਰੂ ਨੇ ਉਸ ਨੂੰ ਪ੍ਰਕਾਸ਼ ਚਾਨਣ ਬਖਸ਼ ਕੀਤਾ, ਅਗਿਆਨਤਾ ਦੇ ਅੰਧੇਰਾ ਦੂਰ ਕਰਕੇ ਗਿਆਨ ਦਾ ਪ੍ਰਕਾਸ਼ ਬਖਸ਼ ਕੀਤਾ। ਤੇ ਭਾਈ ਗੁਰਦਾਸ ਜੀ ਨੇ ਫਿਰ ਉਸ ਨੂੰ ਵਿਸਤਾਰ ਦੇ ਵਿੱਚ ਆਪਣੀਆਂ ਵਾਰਾਂ ਦੇ ਵਿੱਚ ਬਿਆਨ ਕੀਤਾ ਉਹਨਾਂ ਦੇ ਜੀਵਨ ਬਾਰੇ। ਤੇ ਪਾਤਸ਼ਾਹ ਪੰਜਵੇਂ ਪਾਤਸ਼ਾਹ ਮਹਾਰਾਜ ਦੱਸਦੇ ਨੇ ਕਿ ਬੇਣੀ ਨੂੰ ਜਿਸ ਤਰ੍ਹਾਂ ਗੁਰ ਤੋਂ ਪ੍ਰਕਾਸ਼ ਪ੍ਰਾਪਤ ਹੋਇਆ ਨਾ, ਇਹ ਪ੍ਰਾਣੀ ਮਾਤਰ ਗੁਰੂ ਧਾਰਨ ਕਰ ਤੂੰ ਵੀ। ਗੁਰੂ ਤੋਂ ਬਿਨਾਂ ਅਗਿਆਨਤਾ ਦਾ ਅੰਧੇਰਾ ਆ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੇ। ਗੁਰੂ ਤੋਂ ਬਿਨਾਂ ਘੋਰ ਅੰਧੇਰਾ ਆ। ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੀ ਬਖਸ਼ਿਸ਼ ਦੇ ਨਾਲ ਗੁਰੂ ਧਾਰਨ ਕਰੇਗਾ ਤੇ ਤਾਂ ਹੀ ਅਗਿਆਨਤਾ ਦਾ ਅੰਧੇਰਾ ਖਤਮ ਹੋਵੇਗਾ ਤੇ ਗਿਆਨ ਦਾ ਪ੍ਰਕਾਸ਼ ਹੋਵੇਗਾ। ਇਸ ਕਰਕੇ ਪਾਤਸ਼ਾਹ ਕਹਿੰਦੇ ਬੇਣੀ ਕੋ ਗੁਰ ਕੀਓ ਪ੍ਰਗਾਸ, ਬੇਣੀ ਨੇ ਗੁਰੂ ਨੂੰ ਪ੍ਰਕਾਸ਼ ਬਖਸ਼ ਕੀਤਾ। ਰੇ ਮਨ ਤੂੰ ਭੀ ਹੋਏ ਦਾਸ, ਇਹ ਮਨਾ ਵੇਖ ਬੇਣੀ ਨੂੰ ਗੁਰੂ ਨੇ ਪ੍ਰਕਾਸ਼ ਬਖਸ਼ ਕੀਤਾ, ਤੇਰੇ ਹੇ ਮਨਾ ਤੂੰ ਵੀ ਉਸ ਪਰਮੇਸ਼ਰ ਦਾ ਦਾਸ ਸੇਵਕ ਹੋਣਾ ਕਰ। ਰੇ ਮਨ ਤੂੰ ਵੀ ਹੋਏ ਦਾਸ, ਤੂੰ ਵੀ ਗੁਰੂ ਦਾ ਦਾਸ ਬਣ ਜਾ, ਸੇਵਕ ਬਣ ਜਾ, ਸੱਚਾ ਸਿੱਖ ਬਣ, ਗੁਰੂ ਦਾ ਦਾਸ ਬਣ, ਸਿੱਖ ਬਣ।
ਬੇਣੀ ਨੂੰ ਪ੍ਰਕਾਸ਼ ਕੀਤਾ, ਬੇਣੀ ਦੇ ਕਾਰਜ ਸਤਿਗੁਰੂ ਜੀ ਨੇ ਸਾਰੇ ਆਪ ਸਵਾਰੇ ਆ, ਤੇਰੀ ਵੀ ਕਾਰਜ ਸਾਰੇ ਸਵਾਰੇਗਾ, ਪਰ ਦਾਸ ਬਣ, ਜਨ ਬਣ ਜਾ, ਗੁਰੂ ਦਾ ਦਾਸ ਬਣ ਜਾ। ਢਹਿ ਪੈ ਗੁਰੂ ਦੇ ਦੁਆਰੇ ਤੇ, ਪਾਤਸ਼ਾਹ ਮੰਦੇ ਆ, ਚੰਗੇ ਆ, ਬੁਰੇ ਆ, ਭਲੇ ਆ, ਤੇਰੇ ਆ। ਹੁਣ ਦਰ ਆਇਆਂ ਦੀ ਲਾਜ ਰੱਖ, ਦਰ ਆਇਆਂ ਦੀ। ਗੁਰੂ ਤੇ ਭਰੋਸਾ ਰੱਖ, ਤੇਰੇ ਸਾਰੇ ਕਾਰਜ ਸਤਿਗੁਰੂ ਜੀ ਆਪ ਸਵਾਰ ਦੇਣਗੇ, ਆਪ ਸਵਾਰਨਗੇ। ਗੁਰੂ ਤੇ ਪੂਰਨ ਭਰੋਸਾ, ਸ਼ਰਧਾ, ਭਾਵਨਾ, ਪਰਮੇਸ਼ਰ ਦਾ ਨਾਮ ਜਪ, ਗੁਰੂ ਦੇ ਹੁਕਮ ਅਨੁਸਾਰ ਆਪਣਾ ਜੀਵਨ ਬਤੀਤ ਕਰ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ ਕਰਨੀ, ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ ਕਰਨ ਜੀ। ਸੋ ਇੱਥੇ ਪੰਜ ਪਦਿਆਂ ਦੀ ਸਮਾਪਤੀ ਹੋਈ ਹੈ। ਇਸ ਸ਼ਬਦ ਦੇ ਤਿੰਨ ਪਦੇ ਜਿਹੜੇ ਨੇ ਹੋਰ ਰਹਿੰਦੇ ਨੇ, ਸਤਿਗੁਰੂ ਜੀ ਕਿਰਪਾ ਕਰਨ ਤੇ ਕੱਲ੍ਹ ਨੂੰ ਅਗਲੀਆਂ ਪੰਕਤੀਆਂ ਦੀ ਆਪ ਜੀ ਨਾਲ ਕਥਾ ਵਿਚਾਰ ਸਾਂਝੀ ਕਰਾਂਗੇ। ਸੋ ਪੰਜ ਪਦਿਆਂ ਦੀ ਇੱਥੇ ਸਮਾਪਤੀ ਹੋਈ ਹੈ। ਆਓ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ, ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਬੇਣੀ ਕਉ ਗੁਰ ਕੀਓ ਪਰਗਾਸ, ਰੇ ਮਨ ਤੂੰ ਭੀ ਹੋਹਿ ਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।